ਮੈਨੂੰ ਲੱਗਦਾ ਕੋਈ ਇਸ ਬਿੱਲ ਦਾ ਕੋਈ ਵਿਰੋਧ ਕਰੂਗਾ ਅਸੀਂ ਸ਼ਬਦਾਂ ਨਾਲ ਜੁੜੇ ਹੋਏ ਹਾਂ ਜੀ ਸਾਡੀ ਤਾਂ ਕਿਤੇ ਗਲਤੀ ਨਾਲ ਸਕੂਲ ਚ ਕਾਪੀ ਵੀ ਥੱਲੇ ਡਿੱਗ ਜੇ ਅਸੀਂ ਉਸ ਕਾਪੀ ਨੂੰ ਚੱਕ ਕੇ ਮੱਥੇ 'ਨ ਲਾ ਕੇ ਉਹਨੂੰ ਚੁੰਮਦੇ ਹਾਂ ਅਸੀਂ ਅੱਖਰਾਂ ਨੂੰ ਇੰਨਾ ਪਿਆਰ ਕਰਦੇ ਹਾਂ ਸਾਨੂੰ ਕਿਤੇ ਕੋਈ ਕਾਗਜ਼ ਮਿਲ ਜੇ ਜਿਹਦੇ ਤੇ ਕੁਝ ਲਿਖਿਆ ਹੋਵੇ ਅਸੀਂ ਉਹਨੂੰ ਪਹਿਲਾਂ ਆਲੇ ਵਿੱਚ ਲਿਜਾ ਕੇ ਧਰਦੇ ਹਾਂ ਗੁਰਮੁਖੀ ਸਾਡੀ ਲਿਪੀ ਦਾ ਨਾਮ ਹੈ ਮਤਲਬ ਗੁਰੂ ਦੇ ਮੂੰਹੋਂ ਨਿਕਲਿਆ ਗੁਰੂ ਦੇ ਮੁਖੋਂ ਨਿਕਲੀ ਹੋਈ ਗੁਰਮੁਖੀ ਸਾਡੀ ਲਿਪੀ ਗੁਰਮੁਖੀ ਹੈ ਸੋ ਗੁਰੂ ਸਾਹਿਬ ਨੇ ਸਾਨੂੰ ਸ਼ਬਦ ਗੁਰੂ ਦਿੱਤਾ ਤੇ ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਵਿੱਚ ਸ਼ਬਦ ਗੁਰੂ ਤੋਂ ਵੱਡਾ ਕੋਈ ਗੁਰੂ ਹੋਊਗਾ ਜਿਹਦਾ ਅਸੀਂ ਬਿਲਕੁਲ ਸਹੀ ਹੈ ਕਿ ਅਸੀਂ ਉਹਨਾਂ ਨੂੰ ਇੱਕ ਜਿੰਦਾ ਗੁਰੂ ਮੰਨਦੇ ਆ ਇਸੇ ਕਰਕੇ ਅਸੀਂ ਅੰਗ ਕਹਿੰਨੇ ਆ ਪੱਤਰੇ ਨਹੀਂ ਕਹਿੰਦੇ ਅੰਗ ਕਹਿੰਨੇ ਆ ਕਿ ਗੁਰੂ ਸਾਹਿਬ ਦੇ ਐਨੇ ਅੰਗ ਇੱਥੋਂ ਮਿਲੇ ਅੰਗ ਜਿਉਂਦੇ ਜੀ ਦੇ ਮਿਲ ਸਕਦੇ ਨੇ ਪਰ ਜੋ ਪਿਛਲੇ ਦਿਨੀ ਪਿਛਲੇ ਕਈ ਸਾਲਾਂ ਤੋਂ ਘਟਨਾਵਾਂ ਹੋਈਆਂ ਹਰ ਇੱਕ ਬੰਦੇ ਦੇ ਹਿਰਦੇ ਬਲੁੰਦਰੇਗੇ ਚਾਹੇ ਉਹ Hindu ਧਰਮ ਨਾਲ ਸੰਬੰਧਿਤ ਹੈ ਸਨਾਤਨ ਨਾਲ ਸੰਬੰਧਿਤ ਹੈ ਜੈਨ ਧਰਮ ਨਾਲ ਸੰਬੰਧਿਤ ਹੈ ਮੁਸਲਮਾਨ ਧਰਮ ਨਾਲ ਸੰਬੰਧਿਤ ਹੈ ਹਰ ਇੱਕ ਦੇ ਹਿਰਦੇ ਬਲੁੰਦਰੇਗੇ ਆਮੇ ਹੋ ਕੋਈ ਧਾਰਮਿਕ ਸਥਾਨ ਜਿਹੜਾ ਉੱਥੇ ਕੋਈ ਕਾਲਖ ਮੱਥੀ ਗਈ ਹੋਵੇ ਡਾਕਟਰ ਸਾਹਿਬ ਭੀਮਰਾਓ ਅੰਬੇਦਕਰ ਦੇ ਕਦੇ ਉਹਨਾਂ ਦੀ ਜਿਹੜਾ ਬੁੱਤ ਲੱਗੇ ਨੇ ਉਹਨਾਂ ਨੂੰ ਨੁਕਸਾਨ ਪਹੁੰਚਾਇਆ ਗਿਆ ਸਾਡੇ ਸਾਡੇ ਹਿਰਦੇ ਬਲੁੰਦਰੇ ਜਾਂਦੇ ਪਰ ਆਪ ਹੀ ਮੰਨਿਆ ਸਾਰਿਆਂ ਨੇ ਕਿ ਕੋਈ سزا ਹੈ ਹੀ ਨਹੀਂ ਸੀ ਦੋ ਤਿੰਨ ਸਾਲ ਬਾਅਦ ਬਾਹਰ ਆ ਕੇ ਫੇ ਲਲਕਾਰੇ ਮਾਰਨ ਲੱਗ ਜਾਂਦੇ ਨੇ ਉਹ ਕਿ ਕਰ ਲਓ ਸਾਡਾ ਕੀ ਕਰਨਾ ਹੈ ਅਸੀਂ ਤਾਂ ਆ ਗਏ ਬਾਹਰ ਆ ਕੇ ਉਹਨਾਂ ਦੀ ਸਨਮਾਨ ਹੋਣ ਲੱਗ ਜਾਂਦੇ ਨੇ ਦੂਜੇ ਧਰਮ ਵਾਲਿਆਂ ਵੱਲ ਪੋਲਰਾਈਜੇਸ਼ਨ ਸুইস ਕਰਕੇ ਇੱਕ ਕਾਨੂੰਨ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਮਸਾਲੀ ਸਜ਼ਾ ਨਹੀਂ ਮਿਲੂਗੀ ਉਹ ਆਪਰੇ ਸਿਆਣੇ ਕਹਿੰਦੇ ਜੀ ਕਾ ਮਾਰ ਕੇ ਟੰਗਣਾ ਪਊਗਾ ਤਾਂ ਹਟੂਆ ਕੰਮ ਜੇ ਮਸਾਲੀ ਸਜ਼ਾ ਨਹੀਂ ਮਿਲੂਗੀ ਤਾਂ ਕੋਈ ਡਰੂਗਾ ਹੀ ਨਹੀਂ ਤੀਜੇ ਕਦਨ ਹੋ ਜਾਂਦਾ ਕੰਮ ਕਦੇ ਕਿਤੇ ਕੁਰਾਨ ਸ਼ਰੀਫ ਦੀ ਹੋਗੀ ਬੇਅਦਬੀ ਕਦੇ ਕਿਤੇ ਤੇ ਭਗਵਤ ਗੀਤਾ ਦੀ ਕਦੇ ਗੁਰੂ ਗ੍ਰੰਥ ਸਾਹਿਬ ਦੀ ਔਰ ਸਭ ਤੋਂ ਵਧੀਆ ਤਰੀਕਾ ਕੀ ਹੈ ਮਾਨਸਿਕ ਤੌਰ ਤੇ ਰੋਗੀ ਸੀ ਸੋ ਇਹ ਇੱਕ ਬਚਨ ਦਾ ਤਰੀਕਾ ਸੀ ਕਿ ਮਾਨਸਿਕ ਤੌਰ ਤੇ ਰੋਗੀ ਹੀ ਕਿਉਂ ਜਾਂਦੇ ਨੇ ਵੀ ਉੱਥੇ ਸੋ ਇਸ ਕਰਕੇ ਇਹਨੂੰ ਸਮਝਣ ਦੀ ਲੋੜ ਹੈ ਕਿ ਗੁਰੂ ਸਾਹਿਬ ਜੇ ਇੱਕ ਅੰਗ ਦਾ ਵੀ ਅਸੀਂ ਵਿਸਤਾਰ ਕਰਨ ਲੱਗੇ ਸਪੀਕਰ ਸਾਹਿਬ ਵਿਸਤਾਰ ਸਹਿਤ ਵਿਆਖਿਆ ਇੱਕ ਕੰਗ ਦੀ ਵੀ ਕਈ ਮਹੀਨੇ ਲੱਗ ਸਕਦੇ ਆ ਇਹੋ ਜਿਹਾ ਸਾਡੇ ਕੋਲ ਖਜ਼ਾਨਾ ਪਿਆ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਚ ਸਾਡੇ ਕੋਲੇ ਜ਼ੈਰਾਗੀ ਕੀਰਤਨ ਹੈ ਸਾਡੇ ਕੋਲੇ ਆਨੰਦ ਸਾਹਿਬ ਦਾ ਪਾਠ ਹੈ ਸਾਡੇ ਕੋਲੇ ਮੂਲ ਮੰਤਰ ਹੈ ਸਾਡੇ ਕੋਲੇ ਰਹਿਰਾਸ ਸਾਹਿਬ ਹੈ ਸਾਡੇ ਕੋਲੇ ਅੰਮ੍ਰਿਤ ਵੇਲੇ ਜਿਹੜਾ ਪਾਠ ਹੁੰਦਾ ਮਤਲਬ ਆਸਾਦੀ ਵਾਰ ਆ ਸਾਡੇ ਕੋਲੇ ਕੀ ਲਿਖਿਆ ਗੁਰੂ ਸਾਹਿਬ ਨੇ ਪਵਨ ਗੁਰੂ ਪਾਣੀ ਪੀਤਾ ਮਾਤਾ ਤਰਤ ਮਹਤ ਕਦੋਂ ਲਿਖਿਆ ਗੁਰੂ ਸਾਹਿਬ ਦਾ 1469 ਚ ਜਨਮ ਸੀ 1539 ਚ ਜੋਤੀ ਜੋਤ ਸਮਾਏ ਸੀ ਉਹਦੇ ਵਿੱਚ ਹੀ ਲਿਖਿਆ ਹੋਊਗਾ ਕਿਤੇ ਇਹਦਾ ਮਤਲਬ 6-700 ਸਾਲ ਪਹਿਲਾਂ ਗੁਰੂ ਸਾਹਿਬ ਲੈ ਗਏ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਉਸ ਵੇਲੇ ਤਾਂ ਨਹੀਂ ਕੋਈ ਫੈਕਟਰੀ ਥੱਲੇ ਪਾਣੀ ਪਾਉਂਦੀ ਹੋਣੀ ਡੰਪਿੰਗ ਕਰਦੀ ਹੋਣੀ ਗੰਦੇ ਪਾਣੀ ਨੂੰ ਉਸ ਵੇਲੇ ਤਾਂ ਨਹੀਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲਾ ਕਰਦਾ ਹੋਣਾ ਉਸ ਵੇਲੇ ਤਾਂ ਨਹੀਂ ਕੋਈ ਪਰਾਲੀ ਨੂੰ ਅੱਗ ਲਾ ਕੇ ਹਵਾ ਨੂੰ ਜ਼ਹਿਰੀਲਾ ਕਰਦਣ ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ ਕਿ ਆਹ ਤਿੰਨ ਚੀਜ਼ਾਂ ਬਚਾ ਲਿਓ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਆਹ ਤਿੰਨ ਚੀਜ਼ਾਂ ਬਚਾ ਲ ਬਦਕਿਸਮਤੀ ਹੈ ਸਾਡੀ ਕਿ ਹਜੇ ਤੱਕ ਅਸੀਂ ਇਹਨਾਂ ਤਿੰਨਾਂ ਨੂੰ ਬਚਾਉਣ ਨੂੰ ਫਿਰਦੇ ਆਂ ਜੀ ਤਿੰਨਾਂ ਨੂੰ ਅਸੀਂ ਹਜੇ ਤੱਕ ਬਚਾ ਨਹੀਂ ਰਹੇ ਜੀ ਸਰਕਾਰਾਂ ਆ ਗਈਆਂ ਇਹਨਾਂ ਦੀਆਂ ਵੀ ਆ ਗਈਆਂ ਉਹਨਾਂ ਦੀਆਂ ਵੀ ਆ ਗਈਆਂ ਕੀ ਕਰੀ ਜੰਨੇ ਜੀ ਅਮਰੀਕਾ ਕੈਨੇਡਾ ਨੇ ਉਹਨਾਂ ਨੇ ਉਹਦਾ ਪਾਣੀ ਛੇੜਿਆ ਨਹੀਂ ਹੈਗਾ ਥੱਲੋਂ ਹਜੇ ਉਹ ਕਹਿੰਦੇ ਅਸੀਂ ਬਾਤ ਕਰਾਂਗੇ ਜਦੋਂ ਮੁੱਕ ਗਿਆ ਧਰਤੀ ਤੇ ਉਹ ਇਧਰੋਂ ਉਧਰੋਂ ਲੜੀ ਜਾਂਦੇ ਆ ਤੇਲ ਪਿੱਛੇ ਵੀ ਲੜੀਆਂ ਤੇਲ ਉਹਨਾਂ ਕੋਲੇ ਵੀ ਬਹੁਤ ਹੈ ਤੇਲ ਪਿੱਛੇ ਲੜਾਈਆਂ ਲੜੀ ਜਾਂਦੇ ਆ ਇਧਰੋਂ ਉਧਰੋਂ ਤੇਲ ਲਈ ਜਾਂਦੇ ਆ ਆਪਦਾ ਨਹੀਂ ਛੇੜਦੇ ਜੀ ਉਹ ਕਹਿੰਦੇ ਜਦੋਂ ਮੁੱਕ ਗਿਆ ਉਦੋਂ ਕਰਾਂਗੇ ਇਸ ਦਾ ਆਪਣਾ ਐਂ ਉਹਨਾਂ ਦੀ ਹਵਾ ਹੈ ਅਸੀਂ ਤਾਂ ਮੈਨੂੰ ਲੱਗਦਾ ਆ ਸਤੰਬਰ ਅਕਤੂਬਰ ਆਊਗਾ ਜੀ ਪਹਿਲਾਂ ਪਰਾਲੀ ਫਿਰ ਦੀਵਾਲੀ ਦਸਹਿਰਾ ਦਸਹਿਰਾ ਆਉਂਦੀ ਦੀਵਾਲੀ ਉਸ ਤੋਂ ਪਹਿਲਾਂ ਆਉਂਦੀ 20 ਦਿਨ ਦਸਹਿਰਾ ਪਹਿਲਾਂ ਆਉਂਦਾ 20 ਦਿਨ ਜਿਉਂ ਲੱਗਦਿਆਂ ਪਟਾਕੇ ਚਲਾਉਣ ਔਰ ਮੌਸਮ ਉਸ ਵੇਲੇ ਮੌਇਸਚਰ ਵਾਲਾ ਹੁੰਦਾ ਹੈ ਸਾਰਾ ਕੁਝ ਇੱਕ થી ਜੰਮੀ ਜਾਂਦਾ ਮੈਨੂੰ ਲੱਗਦਾ ਅਕਤੂਬਰ ਨਵੰਬਰ ਦਸੰਬਰ ਤੱਕ ਤਾਂ ਸੀ ਵੈਸੀ ਸਾਡੇ ਫੇਫੜੇ ਜਿਹੜੇ ਨੇ ਨਾ ਉਹ ਮੈਨੂੰ ਲੱਗਦਾ ਮੂਲ ਜਿਹੜੀ ਆਕਸੀਜਨ ਤੱਕ ਰਹਿ ਨਹੀਂ ਅਸੀਂ ਤਾਂ ਹੋਰ ਹੀ ਕਿਸੇ ਗੈਸ ਤੇ ਹੋ ਗਏ ਜੀ ਐਨਾ ਕਿਤੇ ਉਥੇ ਬੋਇੰਗ ਬੋਇੰਗ ਕੰਪਨੀ ਹੈ ਜਿਹੜੀ ਜਹਾਜ਼ ਬਣਾਉਂਦੀ ਹੈ ਬੋਇੰਗ ਨੇ ਕਿਤੇ ਬਿਨਾ ਦੱਸੇ ਜਾਂ ਬਿਨਾ ਟ੍ਰੀਟਡ ਪਾਣੀ ਕਿਤੇ ਸੈਟਲ ਦੇ ਵਿੱਚ ਡੰਪ ਕਰਤਾ ਮਿਲੀਅਨਸ ਦਾ ਜੁਰਮਾਨਾ ਹੋਇਆ ਜੀ ਮਿਲੀਅਨਸ ਦਾ ਇੰਨਾ ਆਪਣੇ ਪਾਣੀ ਨੂੰ ਇੰਨਾ ਆਪਣੀ ਹਵਾ ਨੂੰ ਇੰਨਾ ਆਪਣੇ ਵਾਤਾਵਰਨ ਨੂੰ ਪਿਆਰ ਕਰ ਅਸੀਂ ਕਾਰਬਨ ਮੋਨੋਆਕਸਾਈਡ ਤੇ ਹੋ ਗਏ ਜੀ ਕੋਈ ਗੱਲ ਨਹੀਂ ਖੰਗਜੀ ਹੋ ਗਈ ਫਿਰ ਕੀ ਹੁੰਦਾ ਸਾਹ ਹੋ ਗਿਆ ਫਿਰ ਕੀ ਹੁੰਦਾ ਦਮਾ ਜਾ ਹੋ ਗਿਆ ਫਿਰ ਕੀ ਹੁੰਦਾ ਅੱਗ ਲਾ ਦਿੰਨਿਆ ਸਕੂਟਰ 'ਚ ਸਕੂਟਰ ਵੱਜਦਾ ਬੱਸ 'ਚ ਬੱਸ ਵੱਜਦੀ ਇਹ ਕੌਣ ਜ਼ਿੰਮੇਵਾਰ ਹੈ ਜਨਾਬ ਕੋਈ ਤਾਂ ਦੇਖੋ ਕੋਈ ਤਾਂ ਹਟਾਈਏ ਕਿ ਮੈਂ ਨਾ ਕਿ ਮੈਂ ਤਾਂ ਲੋਕਾਂ ਨੂੰ ਸਮਝਾਈਏ ਵਾਤਾਵਰਨ ਨੂੰ ਸੰਭਾਲੀਏ ਵਾਤਾਵਰਨ ਤੋਂ ਬਿਨਾ ਕੀ ਕਰਨਾ ਹੈ ਮੰਗਲਗ੍ਰਹਿ ਤੇ ਵਾਤਾਵਰਨ ਹੀ ਨਹੀਂ ਹੈਗਾ ਨਹੀਂ ਤਾਂ ਮੰਗਲਗ੍ਰਹਿ ਤੇ ਜਾਵੜਦੇ ਆਪਾਂ ਹੁਣ ਤੱਕ ਇੱਥੇ ਵਾਤਾਵਰਨ ਹੈ ਆਕਸੀਜਨ ਤੋ ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਸਾਨੂੰ ਚਾਹੇ ਕਿਉਂਕਿ ਗੁਰੂ ਸਾਹਿਬ ਨੇ ਲਿਖਿਆ ਹੈ ਹਰ ਗ੍ਰੰਥ ਦੇ ਵਿੱਚ ਲਿਖਿਆ ਹੈ ਹਵਾਵਾਰੇ ਪਾਣੀਵਾਰੇ ਮਾਨਵਤਾ ਬਾਰੇ ਮਨੁੱਖਤਾ ਬਾਰੇ ਹਰ ਗ੍ਰੰਥ ਚ ਲਿਖਿਆ ਕਿਉਂ ਤੋਂ ਬਿਨਾ ਨਹੀਂ ਰਹਿ ਸਕਦੇ ਫੋ ਮੈਂ ਮੇਰੇ ਸਾਥੀ ਮੇਰੇ ਸਾਰੇ ਬੈਠੇ ਨੇ ਕਿ ਸਖਤ ਤੋਂ ਸਖਤ ਸਜ਼ਾ ਜਿੰਨਾ ਗ੍ਰੰਥਾਂ ਤੋਂ ਅਸੀਂ ਸਿੱਖਿਆ ਲੈਨੇ ਆ ਜਿੰਨਾ ਪਵਿੱਤਰ ਧਾਰਮਿਕ ਗ੍ਰੰਥਾਂ ਚੋਂ ਅਸੀਂ ਮਾਨਵਤਾ ਦੀ ਸਰਵਤ ਦੇ ਭਲੇ ਦੀ ਸਿੱਖਿਆ ਲੈਨੇ ਆ ਜਿਹੜਾ ਉਹਨਾਂ ਨੂੰ ਅੱਗ ਲਾਉਂਦਾ ਹੈ ਉਹਨਾਂ ਦੀ ਬੇਅਦਬੀ ਕਰਦਾ ਹੈ ਉਹਨਾਂ ਨੂੰ ਸਾੜਦਾ ਹੈ ਉਹਨਾਂ ਨੂੰ ਪਾੜਦਾ ਹੈ ਸਰ ਇਹ ਤੋਂ ਬਟਾ ਜੁਰਮੀ ਕੋਈ ਨਹੀਂ ਹੈਗਾ ਫਿਰ ਇਹਦਾ ਮਤਲਬ ਜੋ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਸਿੱਖਣਗੀਆਂ ਇਹਦਾ ਮਤਲਬ ਜੇ ਸਾਡੇ ਸਾਡੀ ਸਿੱਖਿਆ ਨੂੰ ਹੀ ਕੋਈ ਪਾੜ ਦੂਗਾ ਕਿ ਤੁਸੀਂ ਆ ਪੜਨਾ ਨਹੀਂ ਜੱਕ ਅਸੀਂ ਤਾਂ ਜੱਕ ਕਰ ਲਓ ਸਾਡਾ ਕੀ ਕਰਨਾ ਇਸ ਤਾਂ ਇਹ ਕਰ ਦਾਂਗੇ ਸਰ ਬਹੁਤ ਧਾਰਮਿਕ ਭਾਵਨਾਵਾਂ ਪੜਕਦੀਆਂ ਨੇ 2015 ਦੇ ਵਿੱਚ ਵੱਡੀ ਘਟਨਾ ਹੋਈ ਸੀ ਬਰਗਾੜੀ ਬਾਈਬਲ ਕਲਾ ਕੋਟ ਕਪੂਰਾ ਮੈਂ ਨਹੀਂ ਕਹਿੰਦਾ ਕਿ ਕੀ ਨੇ ਕਰਾਈ ਸੀ ਕੌਣ ਸੀ ਹਜੇ ਤੱਕ ਅਸੀਂ ਉਹ ਕੇਸ ਪੜੀ ਜਾਂਦੇ ਆ ਜੀ ਕਿਉਂਕਿ ਜਿਨ੍ਹਾਂ ਨੇ ਕਰਾਈ ਸੀ ਉਹਨਾਂ ਦੀ ਸਰਕਾਰ ਸੀ ਉਸ ਤੋਂ ਬਾਅਦ ਜਿਨ੍ਹਾਂ ਦੀ ਆਈ ਉਹ ਵੀ ਉਹਨਾਂ ਦੀ ਸਰਕਾਰ ਸੀ ਕੀ ਸੀ ਵਿਗਾੜਤਾ ਜੀ ਜਾਈਏ ਕਿੱਧਰ ਹਣ ਅਸੀਂ ਚਲਾਨ ਪੇਸ਼ ਕੀਤੇ ਆ ਕੋਸ਼ਿਸ਼ ਕਰ ਰਹੇ ਆ ਜਨਾਬ ਜੀ ਐ ਗੁਟਕਾ ਸਾਹਿਬ ਮੱਥੇ ਲਾ ਕੇ ਜਿਨ੍ਹਾਂ ਨੇ ਸੌਆਂ ਚੱਕੀਆਂ ਸੀ ਉਹਨਾਂ ਨੇ ਕਰਾਈਏ ਤੇ ਬਾਅਦ ਦੇ ਵਿੱਚ ਕੁਦਰਤ ਹੈ ਕਹਿੰਦੇ ਨੱਕ ਸੁਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਪਰ ਕਿਧਰ ਗਏ ਫਿਰ ਮੈਂ ਕਹਿੰਦਾ ਇੱਥੇ ਵਾਲੇ ਵਕੀਲਾਂ ਤੋਂ ਜਿੱਤ ਜੋਗੇ ਇੱਥੇ ਮਹਿੰਗੇ ਵਕੀਲ ਕਰ ਲੋਗੇ ਇੱਥੇ ਗਵਾਹਾਂ ਨੂੰ ਮਕਰਾ ਲੋਗੇ ਪਰਮਾਤਮਾ ਵਾਲੀ ਕਿਚੈੜੀ ਚ ਕੀ ਕਰੋਗੇ ਫਿਰ ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ ਕਿਸੇ ਨੇ ਤੇਰੀ ਜਾਤ ਪੁੱਛਣੀ ਉੱਥੇ ਤਾਂ ਅਮਲਾਂ ਦੇ ਹੋਣਗੇ ਨਾ ਜੀ ਕਰ ਲਓ ਜੋ ਕਰਨਾ ਇੱਥੇ ਕਰਕੇ ਕਿੱਥੇ ਜਾਓਗੇ ਫਿਰ ਨਰਕ ਸੁਰਗ ਕਿਤੇ ਤਾਂ ਹੈਗੇ ਸويس ਕਰਕੇ ਅਸੀਂ ਹਰ ਰੋਜ਼ ਨਤਮਸਤਕ ਹੋਣੇ ਬਿਲਕੁਲ ਸਹੀ ਕਿਹਾ ਮੇਰੇ ਸਾਥੀ ਨੇ ਕਿ ਆਪਾਂ ਕੌਣ ਹੁੰਨੇ ਆ ਵੀ ਉਹ ਉਹਨਾਂ ਦੀ ਰੱਖਿਆ ਵਾਸਤੇ ਕਾਨੂੰਨ ਬਣਾਉਣ ਵਾਲੇ ਆਪਾਂ ਤਾਂ ਹਰ ਰੋਜ਼ ਉਹਨਾਂ ਮੂਰੇ ਨਤਮਸਤਕ ਹੋਣੇ ਆ ਪ੍ਰਮਾਤਮਾ ਸਾਡੇ ਪਰਿਵਾਰ ਦੀ ਸੁਰੱਖਿਆ ਕਰੀ ਤੇ ਆਪਾਂ ਉਹਨਾਂ ਦੀ ਸੁਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ ਮਤਲਬ ਆ ਹਾਲਾਤ ਹੋ ਗਏ ਹੋ ਗੁਰੂ ਸਾਹਿਬ ਨੇ ਸਾਡੀ ਰੱਖਿਆ ਕਰਨੀ ਹੈ ਗ੍ਰੰਥਾਂ ਨੇ ਸਾਡੀ ਰੱਖਿਆ ਕਰਨੀ ਹੈ ਤੇ ਅਸੀਂ ਉਹਦੀ ਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ ਤੇ ਅਸੀਂ ਵੱਡੇ ਹੋ ਗਏ ਦਾ ਮਤਲਬ ਤੋਂ ਬੰਦਾ ਹੈ 70 ਦੀ ਐਵਰੇਜ ਹੈ ਉਹ ਕਹਿੰਦਾ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ ਅਗਲਾ ਸਾ ਆਵੇ ਨਾ ਆਵੇ ਇਹਦਾ ਤਾਂ ਪਤਾ ਨਹੀਂ ਪਲੈਨੀਆਂ 80 ਸਾਲ ਦੀਆਂ ਆਪਾਂ ਰੋਜ਼ ਦੇਖਦੇ ਆਂ ਵੀਡੀਓ ਕਿ ਜਿਮ ਕਰਦਾ ਕਰਦਾ ਮੁੰਡਾ ਡਿੱਗ ਪਿਆ ক্রিকেট ਖੇਡਦਾ ਖੇਡਦਾ ਮੁੰਡਾ ਡਿੱਗ ਪਿਆ ਬਾ ਖਤਮ ਸੋ ਥੋੜਾ ਜਿਆ ਬੰਦੇ ਨੂੰ ਥੋੜਾ ਜਬ ਬੰਦਾ ਬਣ ਕੇ ਰਹਿਣਾ ਚਾਹੀਦਾ ਉਹ ਆਪਣੇ ਆਪ ਨੂੰ ਕੱਲ ਜਿਸ ਤਰ੍ਹਾਂ ਡਾਕਟਰ ਬਲਜੀਤ ਕਹਿੰਦੇ ਸੀਗੇ ਕਿ ਬੰਦੇ ਦੇ ਸਾਰੇ ਕਾਨੂੰਨ ਹੀ ਬੰਦਿਆਂ ਦੇ ਬੰਦੇ ਖਿਲਾਫ ਨੇ ਬਸ ਹੋਰ ਤਾਂ ਕੋਈ ਹੈ ਹੀ ਨਹੀਂ ਕਾਨੂੰਨ ਬਾਕੀ ਸਾਰਿਆਂ ਨੂੰ ਅਸੀਂ ਸਮਝ ਲਿਆ ਵੀ ਇਹ ਤੇ ਕੌਣ ਨੇ ਧਰਤੀ ਤੇ ਬਸ ਅਸੀਂ ਕੱਲੀ ਆਏ ਆ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਵਰਗਾ ਖਜ਼ਾਨਾ ਹੈ ਸਾਡੇ ਕੋਲੇ ਭਗਵਤ ਗੀਤਾ ਹੈ ਸਾਡੇ ਕੋਲੇ ਰਮਾਇਣ ਹੈ ਸਾਡੇ ਕੋਲੇ ਕੁਰਾਨ ਸ਼ਰੀਫ ਹੈ ਸਾਡੇ ਕੋਲੇ ਜੈਨ ਧਰਮ ਦੇ ਸਾਡੇ ਕੋਲੇ ਬਹੁਤ ਬਹੁਤ ਧਰਮਾਂ ਦੇ ਗ੍ਰੰਥ ਪਏ ਨੇ ਗੱਲਾਂ ਉਹਦੇ ਚ ਉਹੀ ਲਿਖੀਆਂ ਹੋਈਆਂ ਨੇ ਕੱਢ ਲਓ ਸੈਂਟਰਲ ਆਈਡੀ ਹੈ ਜਿਹਨੂੰ ਕੇਂਦਰੀ ਭਾਵ ਕਹਿ ਦਿੰਦੇ ਆ ਪੰਜਾਬੀ ਚ ਕੇਂਦਰੀ ਭਾਗ ਕੱਢੋਂਗੇ ਕੇਂਦਰੀ ਭਾਗ ਇੱਕੋ ਹੀ ਨਿਕਲਦਾ ਜਿਓ ਔਰ ਜੀਨੇ ਦੋ ਕਿਸੇ ਦਾ ਹੱਕ ਨਾ ਮਾਰੋ ਪਲਾ ਕਰੋਗੇ ਪਥੋੜਾ ਪਲਾ ਹੋ ਜਾਊਗਾ ਜੇ ਕੇ ਤਾਂ ਹੱਕ ਮਾਰੋਗੇ ਤੁਹਾਡਾ ਨਾ ਆਏ ਹੋ ਜਾਊਗਾ ਮੈਂ ਸਪੀਕਰ ਸਾਹਿਬ ਸਾਡੇ ਪਿੰਡ ਚ ਪੰਚਾਇਤ ਚ ਹੁਣ ਤਾਂ ਚਲੋ ਅਸੀਂ ਰੱਬ ਨੂੰ ਟੱਬ ਸਮਝਣ ਲੱਗ ਗਏ ਨਾ ਹੁਣ ਤਾਂ ਅਸੀਂ ਰੱਬ ਦੀ ਮੰਨਣੋਂ ਹੀ हट ਗਏ ਨਾ ਮੈਂ ਪੰਚਾਇਤ ਦੇ ਵਿੱਚ ਨਾ ਛੋਟਾ ਜਿਹਾ ਹੁੰਦਾ ਸੀ 11 12 12 13 ਦਾ ਹੋਊਗਾ ਮੈਂ ਪੰਚਾਇਤ ਜਾਂਦਾ ਰਹਿੰਦਾ ਸੀ ਮੈਨੂੰ ਪੰਚਾਇਤ ਜਾਣ ਦਾ ਸ਼ੌਂਕ ਸੀਗਾ ਜੀ ਤਾਂ ਹੀ ਤਾਂ ਮੈਂ ਇਸ ਪੰਚਾਇਤ 'ਚ ਬੈਠਾ ਹਾਂ ਮੈਂ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਵੱਲ ਹੱਥ ਕਰਕੇ ਫੈਸਲੇ ਹੁੰਦੇ ਦੇਖਿਆ ਜੀ ਕਿਸੇ ਤੇ ਚੋਰੀ ਦਾ ਇਲਜ਼ਾਮ ਲੱਗਿਆ ਵੀ ਮੋਟਰ ਤਾਂ ਚੋਰੀ ਕੀਤੀ ਹੈ ਸਾਡੀ ਓਮ ਜੀਨੀ ਮੋਟਰ ਚੋਰੀ ਹੋਈ ਉਹ ਕਹਿੰਦਾ ਗੁਰਦੁਆਰਾ ਸਾਹਿਬ ਨਾਲ ਹੱਥ ਕਰਦੇ ਮੈਂ ਮੰਨਿਉ ਤਾਂ ਨਹੀਂ ਕੀਤੀ ਬੰਦਾ ਕਰਦਾ ਨਹੀਂ ਸੀ ਜੀ ਉਹ ਚੋ ਜੀਵ ਚੋਰ ਹੁੰਦਾ ਸੀ ਜੇ ਸੱਚਾ ਹੁੰਦਾ ਸੀ ਉਹ ਕਹਿੰਦਾ ਮੈਂ ਗੁਰਦੁਆਰਾ ਸਾਹਿਬ ਨਾਲ ਹੱਥ ਕਰਦਾ ਮੇਰੇ ਤੇ ਇਲਜ਼ਾਮ ਲੱਗਦਾ ਮੈਂ ਨਹੀਂ ਕਰ ਲੋਕ ਮੰਨ ਲੈਂਦੇ ਸੀ ਅਸੀਂ ਤਾਂ ਉਹ ਬੰਦੇ ਆ ਕਿ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਨਾਲ ਹੱਥ ਕਰਕੇ ਸਾਨੂੰ ਸੱਚਾ ਜਾਂ ਝੂਠਾ ਸਾਬਤ ਅਸੀਂ ਇੱਕ ਦੂਜੇ ਨੂੰ ਬਰੀ ਵੀ ਕਰ ਦਿੰਨੇ ਆ ਤੇ ਸਾਡੇ ਉਹਨਾਂ ਗੁਰੂ ਗ੍ਰੰਥ ਸਾਹਿਬਾਂ ਦੀ ਬੇਅਦਬੀ ਸਾਡੀ ਹੋਈ ਜਾਊਗੀ ਅਸੀਂ ਬਾਪੂ ਮੰਨਦੇ ਆਂ ਸਪੀਕਰ ਸਾਹਿਬ ਅਸੀਂ ਬਾਪੂ ਕਹਿੰਨੇ ਆਂ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਜੇ ਸਾਡਾ ਬਾਪੂ ਸਾਡੇ ਘਰ ਹੀ ਸੇਫ ਨਹੀਂ ਹੈਗਾ ਫਿਰ ਹੋਰ ਕਿੱਥੋਂ ਅਸੀਂ ਉਹਦੀ ਰੱਖਿਆ ਦੀ ਉਮੀਦ ਕਰਾਂਗੇ ਹੋਰ ਕਿੱਥੇ ਕਿੱਥੇ ਜਾ ਕੇ ਜਾਇਆ ਤੇ ਰੱਖਿਆ ਕਰਾਂਗੇ ਸੁੱਕਟਕਟ ਇਸ ਖਿੱਤੇ ਚ ਤਾਂ ਸੀ ਜਿੱਥੇ ਗੁਰੂ ਸਾਹਿਬ ਨੇ ਰਚਨਾ ਰਚੀਆਂ ਜਿੱਥੇ ਬਹਿ ਬਹਿ ਕੇ ਲਿਖੇ ਅਸੀਂ ਘਟੂ ਘਟ ਉੱਥੇ ਤਾਂ ਸੀ ਕਾਨੂੰਨ ਬਣਾਈਏ ਕਿ ਇਹਨੂੰ ਹੱਥ ਨਹੀਂ ਲਾ ਸਕਦਾ ਕੋਈ ਜਿਹੜਾ ਇਹਦੇ ਨਾਲ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੂਗਾ ਫਿਰ ਉਹ ਬਾਹਰ ਨਹੀਂ ਆ ਸਕਦਾ ਸਜ਼ਾ ਹੋਊਗੀ ਹਾਂ ਕਿਉਂਕਿ ਕਾਨੂੰਨ ਬਹੁਤ ਵੱਡਾ ਹੈ ਮੇਰੇ ਕੁਝ ਸਾਥੀਆਂ ਨੇ ਵੀ ਸਵਾਲ ਉਠਾਏ ਨੇ ਮੈਂ ਸਪਿਕਰ ਸਾਹਿਬ ਇਹ ਕਹਿਣਾ ਕਿ ਸਾਰੇ ਮੈਂਬਰਾਂ ਦੀਆਂ ਭਾਵਨਾਵਾਂ ਮੰਨਦੇ ਹੋਏ ਮੈਂ ਪ੍ਰਸਤਾਵ ਕਰਦਾ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਬੁੱਝੇ ਜਿਹੜਾ ਇਹ ਅਪਰਾਧਾਂ ਦੀ ਰੋਕਥਾਮ ਦਾ ਜਿਹੜਾ ਬਿੱਲ ਹੈ ਇਹਨੂੰ ਆਪਾਂ ਸਿਲੈਕਟ ਕਮੇਟੀ ਕੋਲੇ ਭੇਜ ਕੇ ਲੋਕਾਂ ਦੀ رائے ਲਈਏ ਵਾਲੀ ਕਾਲੀ ਨਾ ਕਰੀਏ ਆਪਾਂ ਜਿਸ ਤਰ੍ਹਾਂ ਬਹੁਤ ਸਾਰੇ ਸੁਝਾਅ ਇੱਥੇ ਵੀ ਆਏ ਨੇ ਵੀ ਐ ਇਹ ਨਾ ਕਰੋ ਇਹ ਚ ਆਹਾ ਗਲਤ ਹੈ ਜਾਂ ਸਹੀ ਹੈ ਧਾਰਮਿਕ ਜਥੇਬੰਦੀਆਂ ਹਰ ਇੱਕ ਧਰਮ ਦੀ ਜਥੇਬੰਦੀ ਨਾਲ ਗੱਲ ਕਰੀਏ ਔਰ ਪਬਲਿਕ opinion ਲਈਏ ਸਾਡੇ 3 ਕਰੋੜ ਲੋਕਾਂ ਦਾ ਕਿ ਜੀ ਇਹ ਇਹ ਚ ਅਸੀਂ ਕੀ ਕਰ ਸਕਦੇ ਹਾਂ ਕੀ ਪਤਾ ਕਿੱਥੋਂ ਕੋਈ ਵਧੀਆ ਗੱਲ ਵਧੀਆ ਸੁਝਾਅ ਮਿਲ ਜੇ ਤੇ ਮੈਂ ਚਾਹਾਂਗਾ ਸਰ ਟਾਈਮ ਬౌండ్ ਤੁਸੀਂ ਕਰ ਦਿਓ 3 ਮਹੀਨੇ ਦਾ ਦੇ ਦਿਓ 4 ਮਹੀਨੇ ਦੇ ਦਿਓ ਪਰ 3-4 ਮਹੀਨਿਆਂ ਦੇ ਵਿੱਚ ਅੱਤਾ ਪੰਜਾਬ ਦੀ ਹਰ ਕਿਸਮ ਦੀ ਜਨਤਾ ਨਾਲ ਗੱਲ ਕਰਕੇ ਉਹਨਾਂ ਦੇ ਸੁਝਾਅ ਲੈ ਲਏ ਤਾਂ ਕਿ ਉਹਨਾਂ ਕਿਉਂਕਿ ਦੇਖੋ ਪੂਜਣ ਵਾਲੇ ਤਾਂ ਲੋਕ ਹੀ ਨੇ ਲੋਕਾਂ 'ਚ ਹੀ ਰੱਬ বাসਦਾ ਹੈ ਤੇ ਉਹ ਵੀ ਸਮਝਣ ਕਿ ਯਾਰ ਸਾਡੀ ਵੀ رائے ਲਈ ਗਈ ਹੈ ਅਸੀਂ ਵੀ ਇਸ ਕਾਨੂੰਨ ਨੂੰ ਬਣਾਉਣ ਦੇ ਹਿੱਸੇਦਾਰਾਂ ਮੈਂ ਚਾਹੂੰਗਾ ਕਿ ਸਿਲੈਕਟ ਕਮੇਟੀ ਨੂੰ ਰეკਮੈਂਡ ਕਰ ਦਿਓ ਟਾਈਮ ਬౌੰਡ ਤੁਸੀਂ ਕਰ ਦਿਓ ਜਿੰਨੇ ਜਿੰਨੇ ਕਰਨਾ ਪਰ ਉਹਦੇ 'ਚ ਸਾਰੇ ਜਿਹੜੀ ਕਮੇਟੀ ਹੈ ਉਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਲੋਕ ਉਹ ਜਾਣ ਜਦਿਵੇਂ ਜੇ ਮੈਂ ਸਟੈਂਡਿੰਗ ਕਮੇਟੀ ਹੁੰਦੀ ਹੈ ਪਾਰਲੀਮੈਂਟ ਦੀ ਉਹਦੇ ਵਿੱਚ ਪਬਲਿਕ ਬੁਲਾਇ ਬੁਲਾ ਲਈ ਜਾਂਦੀ ਹੈ ਜਦ ਸਬੰਧਤ ਸਟੇਕ ਹੋਲਡਰਸ ਬੁਲਾ ਲਏ ਜਾਂਦੇ ਨੇ ਜਾਂ ਆਪਾਂ ਚਾਹੀਏ ਜਾਂ ਉਹਨਾਂ ਨੂੰ ਬੁਲਾਈਏ ਇੱਕ ਵਾਰੀ ਇਹਨੂੰ ਡਿਸਕਸ ਕਰਕੇ ਫੇਰ ਬਣਾਈਏ ਕਿਉਂਕਿ ਕਾਨੂੰਨ ਸਦੀਆਂ ਵਾਸਤੇ ਚੱਲੇਗਾ ਤੇ ਮੈਂ ਇਹੀ ਰਿਕਮੈਂਡ ਕਰੂੰਗਾ ਕਿ Baktus si fes la cruz.